ਮੇਰੇ ਰੋਮ ਰੋਮ ਵਿੱਚ ਵਸਦਾ ਏ ਸਤਿਗੁਰੂ ਜੀ ਨਾਮ ਤੇਰਾ। ਮੇਰੇ ਰੋਮ ਰੋਮ ਵਿੱਚ ਵਸਦਾ ਏ ਸਤਿਗੁਰੂ ਜੀ, ਮੇਰੇ ਰੋਮ ਰੋਮ ਵਿੱਚ ਵਸਦਾ ਏ ਸਤਿਗੁਰੂ ਜੀ ਨਾਮ ਤੇਰਾ। ਪਿਆਰ ਤੇਰਾ ਮਿਲ ਗਿਆ, ਹੋਰ ਕੀ ਚਾਹੀਦਾ? ਪਿਆਰ ਤੇਰਾ ਮਿਲ ਗਿਆ,
ਹੋਰ ਕੀ ਚਾਹੀਦਾ?
ਕਿਉਂਕਿ ਇਹ ਆਪਣਾ ਘਰ ਦਾ ਮੇਲਾ ਹੈ, ਇਸ ਕਰਕੇ ਇੱਥੇ ਆ ਕੇ ਟਾਈਮ ਦੀ ਬਹੁਤੀ ਗੱਲ ਨਹੀਂ ਕਰੀਦੀ, ਬਸ ਹਾਜ਼ਰੀ ਲਗਾਉਣ ਆਈਦਾ ਹੈ, ਹਾਜ਼ਰੀ ਲਗਾ ਕੇ ਚਲੇ ਜਾਈਦਾ। ਤੇ ਪਿਆਰ ਤੇਰਾ ਮਿਲ ਗਿਆ, ਹੋਰ ਕੀ ਚਾਹੀਦਾ? ਪਿਆਰ ਤੇਰਾ
ਮਿਲ ਗਿਆ, ਹੋਰ ਕੀ ਚਾਹੀਦਾ?
ਪਾ ਦਿੱਤਾ ਮੁੱਲ ਤੁਸਾਂ ਕਲਮ ਸਿਆਹੀ ਦਾ, ਪਾ ਦਿੱਤਾ ਮੁੱਲ
ਤੁਸਾਂ ਕਲਮ ਸਿਆਹੀ ਦਾ।
ਸੋ ਬਹੁਤ ਸਾਰਾ ਮਾਣ, ਬਹੁਤ ਸਾਰਾ ਪਿਆਰ ਮੇਰੇ ਦਾਦਾ ਜੀ ਵੱਲੋਂ, HS Sidhu ਸਾਹਿਬ ਵੱਲੋਂ, ਸਾਡੇ ਮਦਨ ਬਾਬਾ ਜੀ ਉਹਨਾਂ ਵੱਲੋਂ। ਪਿਆਰ ਤੇਰਾ ਮਿਲ ਗਿਆ, ਹੋਰ ਕੀ ਚਾਹੀਦਾ? ਪਾ ਦਿੱਤਾ ਮੁੱਲ ਤੁਸਾਂ ਕਲਮ ਸਿਆਹੀ ਦਾ। ਤੁਸੀਂ ਖਾਸ ਬਣਾ ਦਿੱਤਾ, ਖਾਸ ਬਣਾ ਦਿੱਤਾ ਸੀ ਬਚੜਾ ਓਮ ਤੇਰਾ। ਹੋ ਮੇਰੇ ਰੋਮ ਰੋਮ ਵਿੱਚ ਵਸਦਾ ਏ ਸਤਿਗੁਰੂ ਜੀ ਨਾਮ ਤੇਰਾ। ਹੋ ਮੇਰੇ ਰੋਮ ਰੋਮ ਵਿੱਚ ਵਸਦਾ। ਸੋ ਮੇਰੇ ਵੱਡੇ ਭਰਾ ਵੱਲੋਂ ਬਹੁਤ ਸਾਰਾ ਮਾਣ। ਸੋ ਸਾਡੇ ਮਦਨ ਅੰਕਲ ਜੀ, ਸੋ ਮੇਰੇ ਦਾਦਾ ਜੀ ਇਸ ਦੁਨੀਆ ਵਿੱਚ ਨਹੀਂ ਰਹੇ, ਪਰ ਫਿਰ ਵੀ ਉਹਨਾਂ ਦੇ ਜਿਹੜੇ ਸਾਥੀ ਨੇ ਮਦਨ ਅੰਕਲ ਜੀ ਪ੍ਰਬੰਧਕ ਕਮੇਟੀ ਚੋਂ, ਉਹ ਅੱਜ ਵੀ ਨੇ। ਤੇ ਮੇਰੇ ਦਾਦਾ ਦੀ ਯਾਦ ਉਹਨਾਂ ਵਿੱਚ ਦੇਖ ਰਿਹਾ ਮੈਂ। ਸੋਨੇ ਦੀ ਚਮਕਾਰ ਦੇ ਵਾਂਗੂ ਚਮਕ ਗਈ ਤਕਦੀਰ ਮੇਰੀ,
ਚਮਕ ਗਈ ਤਕਦੀਰ
ਮੇਰੇ ਮਨ ਮੰਦਿਰ ਵਿੱਚ ਵਸਦੀ ਸਤਿਗੁਰੂ ਜੀ ਤਸਵੀਰ ਤੇਰੀ।
ਸਤਿਗੁਰੂ ਜੀ ਤਸਵੀਰ ਤੇਰੀ, ਸਤਿਗੁਰੂ ਜੀ ਤਸਵੀਰ ਤੇਰੀ।
ਤੇਰੀ ਚੌਖਟ ਹੈ ਸਤਿਗੁਰੂ, ਚੌਖਟ ਹੈ ਸਤਿਗੁਰੂ, ਮੰਜ਼ਿਲ ਮੁਕਾਮ ਮੇਰਾ। ਹੋ ਮੇਰੇ ਰੋਮ ਰੋਮ ਵਿੱਚ ਵਸਦਾ ਏ
ਸਤਿਗੁਰੂ ਜੀ ਨਾਮ ਤੇਰਾ,
ਰੋਮ ਰੋਮ ਵਿੱਚ ਵਸਦਾ ਏ ਸਤਿਗੁਰੂ ਜੀ ਨਾਮ ਤੇਰਾ। ਨਾਮ ਤੇਰਾ, ਨਾਮ ਤੇਰਾ, ਨਾਮ ਤੇਰਾ, ਨਾਮ ਤੇਰਾ।
ਤਰ ਜਾਂਦਾ ਉਹ ਜਿਹਨੇ ਤੱਕਿਆ ਸਹਾਰਾ ਏ, ਤਰ ਜਾਂਦਾ
ਉਹ ਜਿਹਨੇ ਤੱਕਿਆ ਸਹਾਰਾ ਏ।
ਨਾਮ ਬਿਨਾਂ ਨਾ ਹੁੰਦਾ ਪਾਰ ਉਤਾਰਾ ਏ, ਨਾਮ ਬਿਨਾਂ ਨਾ
ਹੁੰਦਾ ਪਾਰ ਉਤਾਰਾ ਏ।
ਸੰਦੀਪ ਗਰਚਾ ਜਪਦਾ ਏ, ਗਰਚਾ ਜਪਦਾ ਏ, ਸੁਬਹ ਸ਼ਾਮ ਤੇਰਾ। ਹਾਂ, ਮੇਰੇ ਰੋਮ ਰੋਮ ਵਿੱਚ ਵਸਦਾ ਏ ਸਤਿਗੁਰੂ ਜੀ ਨਾਮ ਤੇਰਾ। ਰੋਮ ਰੋਮ ਵਿੱਚ ਵਸਦਾ ਏ
ਸਤਿਗੁਰ ਜੀ ਨਾਮ ਤੇਰਾ।
ਹਾਂ, ਨਾਮ ਤੇਰਾ। ਜੇ ਚੰਗਾ ਲੱਗੇ ਤਾਂ ਜ਼ੋਰਦਾਰ ਤਾੜੀ ਮਾਰ ਦਿਓ। ਮੈਂ ਪਿੱਛੇ ਦੇਖ ਰਿਹਾ, ਜਿੰਨੀ ਸੰਗਤ ਬੈਠੀ ਗੱਲਾਂ ਦੇ ਵਿੱਚ ਰੁੱਝੀ ਹੈ। ਸੋ ਸਾਰਿਆਂ ਨੇ ਇੱਕ ਵਾਰ ਆਪੋ ਆਪਣੇ ਹੱਥ ਖੜੇ ਕਰਨੇ। ਜਿਨ੍ਹਾਂ ਦੇ ਹੱਥ ਹੋਣਗੇ ਉੱਤੇ, ਉਹਨਾਂ ਦੇ ਭਾਗ ਜਾਗਣਗੇ ਸੁੱਤੇ। ਸਾਰਿਆਂ ਨੂੰ ਸੁਣਾਈ ਦੇ ਰਿਹਾ ਹੈ। ਹੱਲੇ ਵੀ ਸੰਗਤ ਕਹਿੰਦੇ ਨੇ ਕਿ ਗਾਣ ਵਾਲੇ ਨੇ ਗਾ ਕੇ ਚਲੇ ਜਾਣਾ ਤੇ ਵਜਾਣ ਵਾਲੇ ਨੇ ਵਜਾ ਕੇ ਚਲੇ ਜਾਣਾ, ਤੇ ਤੁਸੀਂ ਇੱਥੇ ਗੱਲਾਂ ਕਰਕੇ ਤੇ ਲੰਗਰ ਛਕ ਕੇ ਨਹੀਂ ਜਾਣਾ। ਅਗਰ ਤੁਸੀਂ ਆਏ ਹੀ ਗਏ ਹੋ ਤਾਂ ਆਪੋ ਆਪਣੀ ਹਾਜ਼ਰੀ ਲਗਾਣੀ ਹੈ। ਜਿਨ੍ਹਾਂ ਦੇ ਹੱਥ ਹੋਣਗੇ ਉੱਤੇ, ਉਹਨਾਂ ਦੇ ਭਾਗ ਜਾਗਣਗੇ ਸੁੱਤੇ। ਜਿਨ੍ਹਾਂ ਦੇ ਹੱਥ ਹੋਣਗੇ ਵਿਚਕਾਰ, ਨਾ ਉਹ ਆਰ ਤੇ ਨਾ ਉਹ ਪਾਰ। ਜਿਨ੍ਹਾਂ ਦੇ ਹੱਥ ਹੋਣਗੇ ਥੱਲੇ, ਉਹਨਾਂ ਦੇ ਕੁਝ ਨਹੀਂ ਪੈਣਾ ਪੱਲੇ। ਬੋਲੋ ਸੱਚੇ ਦਰਬਾਰ ਕੀ ਦਰਬਾਰ ਕੀ।
ਜੈ।
ਸੋ ਵੱਡਾ ਧੰਨਵਾਦ ਹੈ ਜੀ ਹਰਮੇਸ਼ ਕੁਮਾਰ ਸਿੱਧੂ ਜੀ ਦੁਬਈ ਵਾਲੇ, ਪਿੰਡ ਲੇਲੀ ਕਲਾਂ ਤੋਂ, ਉਹਨਾਂ ਵੱਲੋਂ 2100 ਰੁਪਇਆ ਜਿਹੜਾ ਸਹਿਯੋਗ ਭੇਜਿਆ ਗਿਆ, ਸੋ ਵੱਡਾ ਧੰਨਵਾਦ ਹੈ। ਸਾਡੇ ਮਨਜੀਤ ਸਿੰਘ ਸਿੱਧੂ ਜੀ ਪਿੰਡ ਭਾਮ ਤੋਂ, ਉਹਨਾਂ ਵੱਲੋਂ 5100 ਰੁਪਇਆ ਜਿਹੜਾ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਭੇਜਿਆ ਗਿਆ। ਸਾਡੇ ਰਿਸਪੈਕਟਡ ਮਦਨ ਸਿੰਘ ਸਿੱਧੂ ਜੀ, ਉਹਨਾਂ ਵੱਲੋਂ 10,000 ਰੁਪਇਆ ਸਾਡੇ ਦਰਮਿਆਨ ਭੇਜਿਆ ਗਿਆ, ਸੋ ਵੱਡਾ ਧੰਨਵਾਦ ਹੈ ਜੀ। 5100 ਰੁਪਇਆ ਗੁਰਦਿਆਲ ਸਿੰਘ ਸਿੱਧੂ ਜੀ, ਉਹਨਾਂ ਵੱਲੋਂ ਭੇਜਿਆ ਗਿਆ, ਸੋ ਵੱਡਾ ਧੰਨਵਾਦ ਹੈ ਜੀ। 1100 ਰੁਪਇਆ ਸਤਨਾਮ ਸਿੰਘ ਸਿੱਧੂ ਜੀ, ਉਹਨਾਂ ਵੱਲੋਂ ਭੇਜਿਆ ਗਿਆ। ਸੋ ਸਾਰੇ ਸਹਿਯੋਗੀ ਸੱਜਣਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਆ। ਸੋ ਇੱਥੇ ਪਹੁੰਚ ਰਹੀਆਂ ਸਾਰੀਆਂ ਮਾਣਮੱਤੀਆਂ ਸ਼ਖਸੀਅਤਾਂ ਦੇ ਮਾਨ ਸਨਮਾਨ ਕੀਤੇ ਜਾ ਰਹੇ ਨੇ, ਸੋ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ ਸਾਰਿਆਂ ਦਾ, ਕੋਟਨ ਕੋਟ ਧੰਨਵਾਦ। ਸੋ ਬਹੁਤ ਸਾਰਾ ਆਸ਼ੀਰਵਾਦ ਜੀ ਸਿੱਧੂ ਪਰਿਵਾਰ ਵੱਲੋਂ ਆ ਰਿਹਾ, ਸੋ ਬਹੁਤ ਬਹੁਤ ਧੰਨਵਾਦ ਹੈ ਜੀ, ਸ਼ੁਕਰਗੁਜ਼ਾਰ ਹੈ। ਸੋ ਆਓ ਇੱਕ ਲਾਸਟ ਹਾਜ਼ਰੀ ਨਾਲ ਯੁਵਰਾਜ ਸਿੱਧੂ, ਉਸ ਤੋਂ ਬਾਅਦ ਕੌਰ ਸਿਸਟਰ, ਉਹ ਵੀ ਤਿਆਰ ਰਹਿਣ ਜੀ। ਸੋ ਆਓ ਜੀ ਯੁਵਰਾਜ ਸਿੱਧੂ।
ਚਲੋ, ਆਪਣੇ ਘਰ ਦੀ ਗੱਲ ਹੈ, ਇਸ ਕਰਕੇ ਆਪਾਂ ਇੱਥੇ ਬਹੁਤਾ ਟਾਈਮ ਦੀ ਐਡਜਸਟਮੈਂਟ ਨਹੀਂ ਕਰਨੀ, ਕਿਉਂਕਿ ਆਪਣੇ ਪਰਿਵਾਰ ਦਾ ਮੇਲਾ ਹੈ ਤੇ ਆਪਣੇ ਪਰਿਵਾਰ ਦੇ ਵਿੱਚ ਸਾਰੇ ਸਿੰਗਰ ਆਉਂਦੇ ਨੇ, ਇੱਥੋਂ ਇੱਕ ਇੱਕ ਸ਼ਬਦ ਗਾ ਕੇ ਤੇ ਆਪਾਂ ਆਪਣੀ ਹਾਜ਼ਰੀ ਲਗਾ ਕੇ ਜਾਂਦੇ ਨੇ। ਚਾਚਾ ਜੀ, ਲਾਸਟ ਆ ਬਸ ਇੱਕ, ਪੀਰੀ ਚਾਚੂ, ਇੱਕ ਲਾਸਟ ਹੀ ਆ। ਡਾਕਟਰ ਕੁਲਬੀਰ ਸਿੱਧੂ ਜੀ, ਸਿੱਧੂ ਲੈਬੋਰਟਰੀ ਵਾਲੇ, ਬਸ ਲਾਸਟ ਆ ਇੱਕ, ਆਪਾਂ ਲਾਸਟ ਬਸ, ਉਸ ਤੋਂ ਬਾਅਦ ਮੈਂ ਵੀ ਤੁਹਾਡੇ ਨਾਲ ਹੀ ਆਪਾਂ ਚੱਲ ਜਾਣਾ। ਸੋ ਮੇਰਾ ਪਿਛਲੇ ਸਾਲ ਇੱਕ ਟਰੈਕ ਆਇਆ ਸੀ, ਸਾਨੂੰ ਮਾਣ ਬੜਾ ਹੈ ਆਪਣੇ ਤੇ ਰਵਿਦਾਸੀਏ ਹੋਣ ਦਾ। ਸੋ ਬਹੁਤ ਸ਼ੇਅਰ ਕੀਤਾ ਐਚ.ਐਸ. ਸਿੱਧੂ ਸਾਹਿਬ ਨੇ। ਹਾਂ, ਸੋ ਇਹਨਾਂ ਦੀ ਹੀ ਬਦੌਲਤ ਕੇਕੇ ਮਿਊਜ਼ਿਕ ਦੇ ਵਿੱਚ ਮੇਰਾ ਫਸਟ ਟਰੈਕ ਜੋ ਤੁਸੀਂ ਹੁਣ ਸੁਣਿਆ, ਉਹ ਇਹਨਾਂ ਦੇ ਬਦੌਲਤ ਉਹਨਾਂ ਦੀ ਕੰਪਨੀ ਦੇ ਵਿੱਚ ਆਇਆ, ਕੰਠ ਕਲੇਰ ਜੀ ਦੀ। ਤੇ ਐਦਾਂ ਹੀ ਇਹਨਾਂ ਦੀ ਹੁਣ ਕੰਪਨੀ ਦੇ ਵਿੱਚ ਮੇਰੇ ਗਾਣੇ ਆਣਗੇ। ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦਿਓ। ਹੋ ਕੰਡਿਆਂ ਤੇ ਤੁਰਨਾ ਆਉਂਦਾ, ਹੋ ਪਿੱਛੇ ਨਾ ਮੁੜਨਾ ਆਉਂਦਾ। SS Punjab live TV ਦਾ ਧੰਨਵਾਦ ਕਰਦੇ ਹਾਂ। ਹੁਨਰ ਬੜਾ ਹੈ ਸਾਡੇ 'ਚ ਜ਼ਾਲਿਮ ਨੂੰ ਢੋਣ ਦਾ, ਉਹ ਸਾਨੂੰ ਮਾਣ ਬੜਾ ਹੈ ਆਪਣੇ ਤੇ, ਉਹ ਰਵਿਦਾਸੀਏ ਹੋਣ ਦਾ। ਕੰਡਿਆਂ ਤੇ ਤੁਰਨਾ ਆਉਂਦਾ, ਪਿੱਛੇ ਨਾ ਮੁੜਨਾ ਆਉਂਦਾ। ਕੰਡਿਆਂ ਤੇ ਤੁਰਨਾ ਆਉਂਦਾ, ਪਿੱਛੇ ਨਾ ਮੁੜਨਾ ਆਉਂਦਾ। ਹੁਨਰ ਬੜਾ ਹੈ ਸਾਡੇ 'ਚ, ਹੁਨਰ ਬੜਾ ਹੈ ਸਾਡੇ 'ਚ ਜ਼ਾਲਿਮ ਨੂੰ ਢੋਣ ਦਾ। ਸਾਨੂੰ ਮਾਣ ਬੜਾ ਹੈ ਆਪਣੇ ਤੇ ਰਵਿਦਾਸੀਏ ਹੋਣ ਦਾ। ਮਾਣ ਬੜਾ ਹੈ ਆਪਣੇ ਤੇ, ਸਾਨੂੰ ਮਾਣ ਬੜਾ ਹੈ ਆਪਣੇ ਤੇ ਰਵਿਦਾਸੀਏ ਹੋਣ ਦਾ।
ਕਰ ਲਈਆਂ ਨੇ ਖੂਬ ਤਰੱਕੀਆਂ ਵਿੱਚ ਵਿਦੇਸ਼ਾਂ ਜਾ ਕੇ,
ਵਿੱਚ ਵਿਦੇਸ਼ਾਂ ਜਾ ਕੇ, ਵਿੱਚ ਵਿਦੇਸ਼ਾਂ ਜਾ ਕੇ।
ਕਿਉਂਕਿ ਆਪਾਂ ਨੂੰ ਪੜ੍ਹਨ ਦਾ ਵੀ ਹੱਕ ਨਹੀਂ ਸੀ, ਹੱਕ ਸਾਨੂੰ ਲੈ ਕੇ ਦਿੱਤੇ ਬਾਬਾ ਸਾਹਿਬ ਨੇ। ਤੇ ਅੱਜ ਖੂਬ ਤਰੱਕੀਆਂ ਕਰ ਰਹੇ ਆ ਆਪਾਂ ਵਿੱਚ ਵਿਦੇਸ਼ਾਂ ਜਾ ਕੇ। ਕਿਹੜੇ ਕਿਹੜੇ ਆ ਮੰਨਦੇ ਵੀ ਅਸੀਂ ਰਵਿਦਾਸੀਏ ਹੋਣ ਤੇ ਸਾਨੂੰ ਮਾਣ ਹੈ, ਹੱਥ ਖੜੇ ਕਰੋ। ਪਿਛਲੀ ਸੰਗਤ ਨੂੰ ਮੈਂ ਜ਼ਿਆਦਾ ਕਹੂੰਗਾ ਕਿਉਂਕਿ ਪਿਛਲੀ ਸੰਗਤ ਰਿਸਪੌਂਸ ਨਹੀਂ ਦੇ ਰਹੀ। ਹੋ ਕਰ ਲਈਆਂ ਨੇ ਖੂਬ ਤਰੱਕੀਆਂ ਵਿੱਚ ਵਿਦੇਸ਼ਾਂ ਜਾ ਕੇ।
ਵਿੱਚ ਵਿਦੇਸ਼ਾਂ ਜਾ ਕੇ, ਵਿੱਚ ਵਿਦੇਸ਼ਾਂ ਜਾ ਕੇ।
ਸੋ ਸਾਡੇ ਆਂਟੀ ਜੀ ਵੱਲੋਂ ਬਹੁਤ ਸਾਰਾ ਮਾਣ। ਹੋ ਕੌਮ ਨਜ਼ਾਰੇ ਲੈਂਦੀ ਏ ਰੱਖੀਆਂ ਨੇ ਧੁੰਮਾਂ ਪਾ ਕੇ।
ਰੱਖੀਆਂ ਨੇ ਧੁੰਮਾਂ ਪਾ ਕੇ, ਰੱਖੀਆਂ ਨੇ ਧੁੰਮਾਂ ਪਾ ਕੇ।
ਕਰ ਮਿਹਨਤਾਂ ਰਸਤਾ ਮਿਲਦਾ, ਕਰ ਮਿਹਨਤਾਂ ਰਸਤਾ ਮਿਲਦਾ ਮੰਜ਼ਿਲਾਂ ਨੂੰ ਪਾਉਣ ਦਾ। ਉਹ ਸਾਨੂੰ ਮਾਣ ਬੜਾ ਹੈ ਆਪਣੇ ਤੇ ਰਵਿਦਾਸੀਏ ਹੋਣ ਦਾ।
ਮਾਣ ਬੜਾ ਹੈ ਆਪਣੇ ਤੇ ਰਵਿਦਾਸੀਏ ਹੋਣ ਦਾ।
ਮਾਣ ਬੜਾ ਹੈ ਆਪਣੇ ਤੇ ਰਵਿਦਾਸੀਏ ਹੋਣ ਦਾ। ਇੱਕ ਬਸ ਮੈਂ ਆ ਮੇਰਾ ਨਾ ਲਾਸਟ ਅੰਤਰਾ ਹੀ ਹੈ, ਕਿਉਂਕਿ ਮੇਰੀ ਗੱਲ ਸੁਣੋ ਸਾਰਿਆਂ ਨੇ, ਨਹੀਂ ਮੇਰੀ ਇਹਦੀ ਨਹੀਂ ਗੱਲ ਨਹੀਂ ਹੈ, ਕਿਉਂਕਿ ਮੇਰਾ ਆਪਣਾ ਪਰਿਵਾਰ ਦਾ ਮੈਂਬਰ ਹੈ ਮੈਂ। ਚਲੋ ਰਹਿਣ ਦਿਓ। ਹੋ ਸੋ ਇੰਨੀ ਕੁ ਹਾਜ਼ਰੀ ਕਬੂਲ ਕਰਿਓ, ਕਿਉਂਕਿ ਹਰੇਕ ਸਾਲ ਮੇਰੇ ਨਾਲ ਇਦਾਂ ਹੀ ਹੁੰਦਾ ਹੈ। ਜਗਵੀਰ ਭਾਜੀ ਇਹ ਇਦਾਂ ਹੀ ਕਰਦੇ ਯਾਰ, ਤੁਸੀਂ ਆਪਣਾ ਮੇਲਾ ਕਰਾਓ ਯਾਰ, ਆਪਾਂ ਫਿਰ ਉੱਥੇ ਆਪਾਂ ਗਾਇਆ ਕਰਾਂਗੇ, ਠੀਕ ਹੈ।
ਸੋ ਸ਼ੁਕਰੀਆ ਜੀ, ਮਿਹਰਬਾਨੀ। ਸਮਾਂ ਜਿਹੜਾ ਸਮਾਂ ਇਜਾਜ਼ਤ ਨਹੀਂ ਦਿੰਦਾ, ਮਾਫੀ ਚਾਹੁੰਦੇ ਆ। ਸੋ ਸਾਡੇ ਰਿਸਪੈਕਟਡ ਗਿਆਨ ਸਿੰਘ ਜੀ ਸਿੱਧੂ ਕਾਹਮਾ ਤੋਂ, ਉਹਨਾਂ ਵੱਲੋਂ 11,000 ਰੁਪਏ ਦਾ ਜਿਹੜਾ ਵਿਸ਼ੇਸ਼ ਯੋਗਦਾਨ ਸਾਡੇ ਦਰਮਿਆਨ ਪਹੁੰਚਦਾ ਕੀਤਾ। ਸੋ ਉਹਨਾਂ ਨੂੰ ਬੇਨਤੀ ਹੈ ਜੀ, ਆਪਣਾ ਮਾਨ ਸਨਮਾਨ ਲਓ ਜੀ। ਗਿਆਨ ਸਿੰਘ ਸਿੱਧੂ ਜੀ ਕਾਹਮਾ, ਗਿਆਨ ਸਿੰਘ ਸਿੱਧੂ ਜੀ ਕਾਹਮਾ, ਉਹ ਆਪਣਾ ਮਾਨ ਸਨਮਾਨ ਲਓ ਜੀ। ਬਹੁਤ ਬਹੁਤ ਧੰਨਵਾਦ ਹੈ ਜੀ। 11,000 ਰੁਪਇਆ ਉਹਨਾਂ ਵੱਲੋਂ ਰਾਸ਼ੀ ਭੇਜੀ ਗਈ ਹੈ। ਸਾਡੇ ਕਸ਼ਮੀਰਾ ਸਿੰਘ ਜੀ ਸਿੱਧੂ ਸਾਹਿਬ, ਉਹ ਵੀ ਆਪਣਾ ਮਾਨ ਸਨਮਾਨ ਲਓ ਜੀ। ਉਹਨਾਂ ਵੱਲੋਂ 10,200 ਰੁਪਏ ਦਾ ਜਿਹੜਾ ਵਿਸ਼ੇਸ਼ ਯੋਗਦਾਨ ਭੇਜਿਆ ਗਿਆ। ਕਸ਼ਮੀਰਾ ਸਿੰਘ ਜੀ ਸਿੱਧੂ, ਉਹ ਵੀ ਆਓ ਜੀ, ਆਪਣਾ ਮਾਨ ਸਨਮਾਨ ਲਓ ਜੀ।
ਸੋ ਸ਼ੁਕਰੀਆ ਜੀ, ਮਿਹਰਬਾਨੀ। ਸਾਡੇ ਕਸ਼ਮੀਰਾ ਸਿੰਘ ਜੀ ਸਿੱਧੂ ਸਾਹਿਬ, ਉਹਨਾਂ ਨੂੰ ਵੀ ਬੇਨਤੀ ਹੈ ਜੀ, ਉਹ ਵੀ ਆਪਣਾ ਮਾਨ ਸਨਮਾਨ ਲਓ ਜੀ, ਜਿਨ੍ਹਾਂ ਵੱਲੋਂ 10,200 ਰੁਪਏ ਵਿਸ਼ੇਸ਼ ਤੌਰ ਤੇ ਭੇਜੇ ਆ। ਕਸ਼ਮੀਰਾ ਸਿੰਘ ਜੀ ਸਿੱਧੂ ਸਾਹਿਬ, ਆਪਣਾ ਮਾਨ ਸਨਮਾਨ ਲਓ ਜੀ। ਸੋ ਆਓ ਜੀ, ਆਪਾਂ ਇੱਕ ਵਾਰੀ ਫੇਰ ਸਟੇਜ ਦਾ ਆਗਾਜ਼ ਕਰੀਏ। ਬਹੁਤ ਹੀ ਸੁਰੀਲੀ ਆਵਾਜ਼ ਆਪ ਸਭ ਦੇ ਸਨਮੁਖ, ਵਨ ਐਂਡ ਓਨਲੀ ਕੌਰ ਸਿਸਟਰ।